ਭਾਰਤ ਚੋਣ ਕਮਿਸ਼ਨ ਨੇ ਚੌਥੇ ਗੇੜ ਤਹਿਤ ਸੱਤ ਮਈ ਨੂੰ ਛਿਆਨਵੇਂ ਸੰਸਦੀ ਹਲਕਿਆਂ 'ਚ ਹੋਈ VOTING ਲਈ ਸੁਧਰਿਆ ਹੋਇਆ VOTING ਪ੍ਰਤੀਸ਼ਤ ਜਾਰੀ ਕੀਤਾ ਹੈ। ਚੋਣ ਕਮਿਸ਼ਨ ਵੱਲੋਂ ਜਾਰੀ ਅੰਕੜਿਆਂ ਅਨੁਸਾਰ ਇਸ ਗੇੜ ਤਹਿਤ ਉਣਹੱਤਰ ਇਸ਼ਾਰੀਆ ਇੱਕ ਛੇ ਫੀਸਦ VOTING ਦਰਜ ਕੀਤੀ ਗਈ। ਕਮਿਸ਼ਨ ਮੁਤਾਬਕ ਚੌਥੇ ਗੇੜ ਦੀ VOTING ਅਨੁਸਾਰ ਮਰਦਾਂ ਨੇ ਇਸ ਗੇੜ ਤਹਿਤ ਉਣਹੱਤਰ ਇਸ਼ਾਰੀਆ ਪੰਜ ਅੱਠ ਫੀਸਦ, ਔਰਤਾਂ ਨੇ ਅਠਾਹਠ ਇਸ਼ਾਰੀਆ ਸੱਤ ਤਿੰਨ ਫੀਸਦ ਅਤੇ ਟਰਾਂਸਜੈਂਡਰਾਂ ਨੇ ਚੌਂਤੀ ਇਸ਼ਾਰੀਆ ਦੋ ਤਿੰਨ ਫੀਸਦ ਮਤਦਾਨ ਕੀਤਾ ਸੀ। ਅੰਤਮ ਵੋਟ ਫੀਸਦ ਕੁੱਲ ਵੋਟਾਂ ਦੀ ਗਿਣਤੀ ਵਿੱਚ ਪੋਸਟਲ ਬੈਲਟ ਦੀ ਗਿਣਤੀ ਜੁੜਨ ਤੋਂ ਬਾਅਦ ਹੀ ਉਪਲਬਧ ਹੋਵੇਗਾ। ਡਾਕ ਰਾਹੀਂ ਪਾਈ ਗਈ VOTING 'ਚ ਸੇਵਾ ਮੁਹੱਈਆ ਕਰਵਾਉਣ ਵਾਲੇ ਵੋਟਰ, ਗੈਰਹਾਜ਼ਰ ਵੋਟਰ ਜਿਨ੍ਹਾਂ 'ਚ ਪਚਾਸੀ ਸਾਲ ਤੱਕ ਜਾਂ ਇਸ ਤੋਂ ਵੱਧ ਉਮਰ ਦੇ ਵੋਟਰ, ਦਿਵਿਆਂਗਜਨ ਅਤੇ ਜ਼ਰੂਰੀ ਸੇਵਾਵਾਂ ਮੁਹੱਈਆ ਕਰਵਾਉਣ ਵਾਲੇ ਸ਼ਾਮਿਲ ਨੇ, ਸਮੇਤ ਚੋਣ ਡਿਊਟੀ ਤੇ ਤੈਨਾਤ ਵੋਟਰਾਂ ਵੱਲੋਂ ਡਾਕ ਰਾਹੀਂ ਦਰਜ ਕਰਵਾਏ ਗਏ ਬੈਲਟ ਵੋਟ ਸ਼ਾਮਿਲ ਨੇ। ਕਾਨੂੰਨੀ ਵਿਵਸਥਾਵਾਂ ਦੇ ਅਨੁਸਾਰ ਅਜਿਹੇ ਪੋਸਟਲ ਬੈਲਟ ਦਾ ਰੋਜ਼ਾਨਾ ਲੇਖਾ ਜੋਖਾ ਸਾਰੇ ਉਮੀਦਵਾਰਾਂ ਨੂੰ ਦਿੱਤਾ ਜਾਂਦਾ ਹੈ।